ਦੋ ਹਜ਼ਾਰ ਬਾਰਾਂ ਮਾਡਲ ਆ ਜੀ, ਬਠਿੰਡਾ ਨੰਬਰ ਆ, ਚਾਰ ਲੱਖ ਪੰਤਾਲੀ ਹਜ਼ਾਰ ਰੇਟ ਆ ਜੀ।
ਬਾਰਾਂ ਮਾਡਲ ਦਾ ਰੇਟ
ਦੋ ਹਜ਼ਾਰ ਚਾਰ ਆ ਜੀ, ਰੇਟ ਰੇਟ ਦੋ ਲੱਖ ਪੰਤਾਲੀ ਹਜ਼ਾਰ ਆ ਜੀ।
ਡਿਮਾਂਡ ਹੈ ਤੇ ਹਾਂਜੀ,
ਇਹ ਮੌਕੇ ਤੇ ਦੋ ਲੱਖ ਪੱਚੀ ਹਜ਼ਾਰ ਦਾ ਦੇ ਦਿਆਂਗੇ ਜੀ।
ਦੋ ਲੈ ਕਿੰਨੇ ਆ ਗਿਆ ਸੀ
ਮਾਡਲ ਉੱਨੀ ਸੌ ਉਨਾਨਵੇਂ ਹੈ ਜੀ, ਰੇਟ ਹੈਗਾ ਇੱਕ ਲੱਖ ਪੈਂਤੀ ਹਜ਼ਾਰ ਜੀ।
ਤੇ ਰੇਟ ਮੌਕੇ ਦਾ?
ਮੌਕੇ ਤੇ ਜਿਹੜਾ ਤੁਹਾਡੀ ਕੋਈ ਵੀਡੀਓ ਦੇਖ ਕੇ ਉਹ ਸਵਾ ਲੱਖ ਦਾ ਰੇਟ ਦੇ ਦੇ। ਇੱਕ ਲੱਖ। ਮਾਡਲ ਦੋ ਹਜ਼ਾਰ ਚਾਰ ਆ ਜੀ, ਰੇਟ ਦੋ ਲੱਖ ਪੈਂਤੀ ਹਜ਼ਾਰ ਆ ਜੀ, ਮੌਕੇ ਤੇ ਦੋ ਲੱਖ ਵੀਹ ਹਜ਼ਾਰ ਦਾ ਦੇ ਦਿਆਂਗੇ ਜੀ।
ਰੇਟ ਹਾਂਜੀ, ਇਹ ਤੇ ਚੌਵੀ ਆ ਗਿਆ ਤੇ ਰੇਟ
ਰੇਟ ਹੈਗਾ ਚਾਰ ਲੱਖ ਦਸ ਹਜ਼ਾਰ ਜੀ, ਮੌਕੇ ਤੇ ਤਿੰਨ ਲੱਖ ਪਚਾਨਵੇਂ ਹਜ਼ਾਰ ਦਾ ਦੇ ਦਿਆਂਗੇ ਜਿਹੜਾ ਤੁਹਾਡੀ ਵੀਡੀਓ ਵੇਖ ਕੇ ਆਊਗਾ ਜੀ।
ਤੇ ਮੌਕੇ ਦਾ?
ਆਹ ਨੰਬਰ ਹੈ ਜੀ, ਦੋ ਹਜ਼ਾਰ ਬਾਰਾਂ ਮਾਡਲ ਹੈ,
ਜੇ ਹਰਿਆਣਾ ਨੰਬਰ ਹੈ, ਦੋ ਹਜ਼ਾਰ ਬਾਰਾਂ ਮਾਡਲ ਆ ਗਿਆ
ਰੇਟ ਹੈਗਾ ਇੱਕ ਲੱਖ ਪਚਾਨਵੇਂ ਹਜ਼ਾਰ ਜੀ, ਮੌਕੇ ਤੇ ਇੱਕ ਲੱਖ ਪਝੱਤਰ ਹਜ਼ਾਰ ਦਾ ਰੇਟਰ ਬਣ ਜੂਗਾ ਜੀ।
ਤੇ ਮੌਕੇ ਤੇ। ਲਓ ਵੀ ਮਿੱਤਰੋ, ਆਪਾਂ talwandisabhotractor mandi ਤੇ ਪਹੁੰਚੇ, ਸਾਡੇ ਨਾਲ ਵੀਰ ਜੁੜਿਆ, ਕਰਦੇ ਆਂ ਗੱਲ। ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਹੈ ਭਰਾ?
ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ, ਵਧੀਆ ਵਧੀਆ ਜੀ।
ਚੜ੍ਹਦੀ ਕਲਾ। ਤੇ ਕਿੰਨੇ ਕੁ ਟਰੈਕਟਰ ਨੇ ਬਾਈ ਆਪਣੇ ਕੋਲ?
ਟਰੈਕਟਰ ਲੈ ਕੇ ਆਏ ਆ, ਪੰਜ ਟਰੈਕਟਰ ਲੈ ਕੇ ਆਏ ਆ ਜੀ।
ਪੰਜ ਟਰੈਕਟਰ।
ਹਾਂਜੀ,
ਤੇ ਕਿਵੇਂ ਆ ਕੰਡੀਸ਼ਨਾਂ ਦੇ?
ਪੂਰੇ ਚੰਗੇ ਟਰੈਕਟਰ ਆ ਜੀ, ਪੰਜਾਬ ਨੰਬਰ ਆ, ਸਾਰੇ ਚੰਗੇ ਟਰੈਕਟਰ ਆ, ਵਧੀਆ ਜੀ।
ਠੀਕ ਹੈ, ਉੱਚੀ ਮਾਡਲ ਦੇ ਨੇ?
ਹਾਂ, ਉੱਚੇ ਮਾਡਲ ਆ, ਕੁਛ ਨੀਵੇਂ ਮਾਡਲ ਆ, ਹੋ ਜੂ ਦੋ ਤਿੰਨ ਟਰੈਕਟਰਾਂ ਦੇ ਲਾਉਣ ਜੀ।
ਲੋਨ ਹੋ ਜੂ ਵਿੱਚ ਦੇ? ਦੋ ਤਿੰਨ ਟਰੈਕਟਰਾਂ ਤੇ ਹੋ ਜੂ ਲੋਨ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਕਾਪੀ ਕਾਗਜ਼ਾਂ ਦੇ
ਕਾਪੀ ਕਾਗਜ਼ਾਂ ਦੇ ਜਮਾਂ ਸਾਫ ਸੁਥਰੇ ਟਰੈਕਟਰ ਹੁੰਦੇ ਜੀ।
ਸਾਫ ਸੁਥਰੇ ਹੁੰਦੇ ਆ।
ਹਾਂਜੀ ਹਾਂਜੀ।
ਠੀਕ ਹੈ। ਬਾਕੀ ਬਾਈ ਤੁਹਾਡੀ ਜ਼ਿੰਮੇਵਾਰੀ ਆ ਹਨਾ।
ਹਾਂ,
ਟਰੈਕਟਰ ਸਾਡਾ ਮਕਸਦ ਹੁੰਦਾ ਟਰੈਕਟਰ ਦਿਖਾਉਣਾ, ਤੁਹਾਨੂੰ ਅਸੀਂ ਟਰੈਕਟਰ ਸਕਰੀਨ ਤੇ ਦਿਖਾ ਦਿੰਨੇ ਆ। ਠੋਕ ਵਜਾ ਕੇ ਜਾਣਾ, ਤੁਸੀਂ ਟਰੈਕਟਰ ਬਾਹ ਕੇ ਤਸੱਲੀ ਕਰਕੇ ਆਪਦੀ ਆਪਦਾ ਕਰਿਆ ਕਰੋ ਟਰੈਕਟਰ ਦਾ ਸੌਦਾ ਹਨਾ। ਵੀਡੀਓ ਵਾਲਿਆਂ ਨੂੰ ਨਾ ਮਗਰੋਂ ਗਾਲਾਂ ਕੱਢਿਆ ਕਰੋ ਵੀ ਟਰੈਕਟਰ ਕਿਵੇਂ ਦਿਖਾਤਾ ਕਿਵੇਂ ਨਾ। ਹੁਣ ਅੱਠ ਸੌ ਪਚਵੰਜਾ ਤੋਂ start ਕਰਦੇ ਆ, ਫੋਰ ਸਟਾਰ ਤੋਂ। ਇਹਦੇ ਬਾਰੇ ਦੱਸੀ ਬਾਈ।
ਦੋ ਹਜ਼ਾਰ ਬਾਰਾਂ ਮਾਡਲ ਆ ਜੀ, ਮਗਰਲੇ ਟਾਇਰ ਹੈਗੇ ਆ ਪੈਂਹਠ ਪੈਸੇ, ਮੂਹਰਲੇ ਹੈਗੇ ਅੱਧੇ।
ਠੀਕ ਹੈ ਜੀ। ਮੂਰਲੇ
ਬਠਿੰ ਬਠਿੰਡਾ ਨੰਬਰ ਆ, ਪਹਿਲੇ ਮਾਲਕ ਦਾ।
ਪਹਿਲੇ ਮਾਲਕ ਦਾ, ਬੀ ਕੇ ਟੀ ਦੇ ਟਾਇਰ ਨੇ ਚੌਦਾਂ ਨੌ ਅਠਾਈ ਵਾਲੇ।
ਹਾਂ ਹਾਂਜੀ, ਆ
ਤੇ ਟਰੈਕਟਰ ਸਾਰਾ ਰੇਨ ਵਾਲਾ ਹੈ।
ਸਾਰਾ ਰੀਜਨਲ ਜੀ, ਪਾਵਰ ਸਟੀਅਰਿੰਗ ਆ, ਦੋ ਹਜ਼ਾਰ ਬਾਰਾਂ ਮਾਡਲ ਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਪਾਵਰ ਸਟੀਅਰਿੰਗ ਹੈ, ਦੋ ਹਜ਼ਾਰ ਬਾਰਾਂ ਮਾਡਲ ਹੈ ਮਿੱਤਰੋ।
ਹਾਂ, ਪਾਵਰ ਸਟੀਅਰਿੰਗ ਵਾਲਾ ਤੇਲ ਅੱਡ ਕਰਿਆ ਹੋਇਆ ਬੰਦਿਆਂ ਨੇ ਜੀ।
ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਅੱਡ ਕੀਤਾ ਹੋਇਆ ਜੀ, ਪਾਵਰ ਸਟੀਅਰਿੰਗ ਵਾਲੇ ਦਾ ਤੇਲ ਅੱਡ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ ਬਾਈ।
ਹਾਂਜੀ, ਅੱਡ ਕੀਤਾ ਹੋਇਆ, ਵੇਖੋ। ਹਾਂਜੀ, ਜਿਵੇਂ ਸੋਲਾਂ ਸਤਾਰਾਂ ਮਾਡਲ ਦੇ ਆਉਂਦਾ ਉਵੇਂ ਕੀਤਾ ਹੋਇਆ।
ਠੀਕ ਹੈ ਜੀ,
ਟਰੈਕਟਰ ਦੀ ਕੰਡੀਸ਼ਨ ਤੇਰਾਂ ਚੌਦਾਂ ਮਾਡਲ ਵਰਗੀ ਆ, ਪੂਰਾ ਚੰਗਾ ਟਰੈਕਟਰ ਆ, ਸਮਾਈ ਚੱਲਿਆ ਹੋਇਆ ਹੈਗਾ।
ਠੀਕ ਹੈ ਜੀ। ਸਮਾਈ ਚ ਚੱਲਿਆ ਹੋਇਆ।
ਹਾਂਜੀ ਹਾਂਜੀ
ਠੀਕ ਹੈ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ ਮਿੱਤਰੋ।
ਹਾਂਜੀ ਹਾਂਜੀ। ਇੰਜਨ ਗੇਅਰ ਦਾ ਪੂਰਾ ਚੰਗਾ ਟਰੈਕਟਰ ਆ ਜੀ।
ਇੰਜਨ ਗੇਅਰ ਦਾ ਫੁੱਲ ਚੰਗਾ, ਬਾਹ ਕੇ ਲੈ ਜੇ।
ਹਾਂ, ਬਾਹ ਕੇ ਲੈ ਜੀ ਜੀ ਆਪਣੀ।
ਇੰਜਨ ਗੇਅਰ ਦਾ ਫੁੱਲ ਚੰਗਾ ਟਰੈਕਟਰ ਆ ਮਿੱਤਰੋ।
ਹਾਂਜੀ ਹਾਂਜੀ।
ਬਾਹ ਕੇ ਆਪਦੀ ਤਸੱਲੀ ਕਰਕੇ ਫੇਰ ਟਰੈਕਟਰ ਤੁਸੀਂ ਲਿਜਾ ਸਕਦੇ ਹੋ ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ।
ਹਾਂ,
ਕਿੰਨੇ ਮਾਡਲ ਆ ਗਿਆ ਸੀ?
ਦੋ ਹਜ਼ਾਰ ਬਾਰਾਂ ਮਾਡਲ ਆ ਜੀ, ਬਠਿੰਡਾ ਨੰਬਰ ਆ, ਚਾਰ ਲੱਖ ਪੰਤਾਲੀ ਹਜ਼ਾਰ ਰੇਟ ਆ ਜੀ।
ਬਾਰਾਂ ਮਾਡਲ ਦਾ ਰੇਟ ਡਿਮਾਂਡ ਹੈ ਤੇ ਮੌਕੇ ਦਾ
ਹਾਂਜੀ ਹਾਂਜੀ। ਮੌਕੇ ਤੇ ਚਾਰ ਲੱਖ ਪੱਚੀ ਹਜ਼ਾਰ ਦਾ ਰੇਟਰ ਦੇ ਦਿਆਂਗੇ ਜੀ।
ਚਾਰ ਲੱਖ ਪੱਚੀ ਹਜ਼ਾਰ ਦਾ ਟਰੈਕਟਰ ਮਿੱਤਰੋ ਇਹ ਡਾਣਾ ਹੈ ਮੌਕੇ ਤੇ। ਤੇ ਟਰੈਕਟਰ ਤੁਸੀਂ ਦੇਖ ਸਕਦੇ ਹੋ।
ਜੇ ਤੁਹਾਡੀ ਜੇ ਤੁਹਾਡੀ ਵੀਡੀਓ ਦੇਖ ਕੇ ਉਹ ਪੰਜ ਹਜ਼ਾਰ ਦਾ ਹੋਰ ਮਾਨਤਾਨ ਕਰ ਦਿਆਂਗੇ ਜੀ।
ਜੇ ਕੋਈ ਵੀਡੀਓ ਦੇਖ ਕੇ ਆਉਂਦਾ ਬਾਈ, ਉਹ ਚੋਂ ਵੀ ਪੰਜ ਹਜ਼ਾਰ ਰੁਪਏ ਦਾ ਹੋਰ ਮਾਨਤਾਨ ਹੋ ਜੂ।
ਹੂੰ
ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਸਿੰਪਲ ਕੱਪੜੇ ਵਾਲੀ ਛਤਰੀ ਹੈ। ਪੂਰੇ ਆ ਗਿਆ ਸੱਤ ਸੌ ਪੰਤਾਲੀ ਸੋਨਾਲੀਕਾ। ਇਹਦੇ ਬਾਰੇ ਦੱਸੀ ਬਾਈ।
ਮਗ ਮਗਰਲੇ ਟਾਇਰ ਹੈਗੇ ਸੱਤਰ ਪੈਸੇ ਜੀ, ਮੂਹਰਲੇ ਹੈਗੇ ਪੰਤਾਲੀ ਪੈਸੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਚੰਗਾ ਟਰੈਕਟਰ ਆ, ਵਧੀਆ, ਦੋ ਹਜ਼ਾਰ ਚਾਰ ਮਾਡਲ ਆ ਜੀ, ਡਬਲ ਕਲੱਚ ਆ, ਛੇ ਝਰੀ ਆ ਜੀ।
ਰੰਗ ਪੇਂਟ ਦਾ ਕਿਵੇਂ ਬਾਈ?
ਰੰਗ ਪੇਂਟ ਦਾ ਸਾਰਾ ਰੀਜਨਲ ਵਾਲਾ ਬਾਈ ਜੀ, ਪੂਰਾ ਚੰਗਾ ਟਰੈਕਟਰ ਹੈਗਾ, ਨੰਬਰ ਹਰਿਆਣਾ ਜੀ।
ਹਾਂਜੀ, ਨੰਬਰ ਹਰਿਆਣਾ।
ਹਾਂ ਨਾ, ਇੰਜਨ ਗੇਅਰ ਦਾ ਪੂਰਾ ਚੰਗਾ ਜੀ।
ਇੰਜਨ ਗੇਅਰ ਦਾ ਠੀਕ ਹੈ।
ਹਾਂਜੀ ਹਾਂਜੀ।
ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ ਬਾਈ, ਸਿੰਪਲ ਕੱਪੜੇ ਵਾਲੀ ਛਤਰੀ ਹੈ।
ਹਾਂ,
ਮਾਡਲ ਇਹ ਕਿੰਨੇ ਆ ਗਿਆ ਸੀ?
ਮਾਡਲ ਦੋ ਹਜ਼ਾਰ ਚਾਰ ਆ ਜੀ, ਰੇਟ ਰੇਟ ਦੋ ਲੱਖ ਪੰਤਾਲੀ ਹਜ਼ਾਰ ਆ ਜੀ।
ਤੇ ਹਾਂਜੀ,
ਇਹ ਮੌਕੇ ਤੇ ਦੋ ਲੱਖ ਪੱਚੀ ਹਜ਼ਾਰ ਦਾ ਦੇ ਦਿਆਂਗੇ ਜੀ।
ਦੋ ਲੱਖ ਪੱਚੀ ਹਜ਼ਾਰ ਦਾ ਟਰੈਕਟਰ ਇਹ ਮਿੱਤਰੋ ਬਣੂਗਾ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ, ਆਲ ਓਰੀਜਨਲ ਹੈ ਤੇ ਟਰੈਕਟਰ ਤੁਸੀਂ ਦੇਖ ਸਕਦੇ ਹੋ।
ਹਾਂ ਹਾਂ
ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ ਕਰੋ। ਮੂਹਰੇ ਆ ਗਿਆ ਸੱਤੀ ਸੌ ਫੋਰਡ, ਕਹਿੰਦੇ ਜਿਹਨੇ ਟਿੱਬੇ ਢਾਲੇ ਨੇ ਤੇ ਇਹ ਟਰੈਕਟਰ ਨੇ ਟਿੱਬੇ ਢਾਲੇ ਹੋਏ ਨੇ ਬਾਈ।
ਹਾਂਜੀ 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 ਪੂਰਾ ਚੰਗਾ ਟਰੈਕਟਰ ਆ ਜੀ, ਉੱਨੀ ਸੌ ਉਨਾਨਵੇਂ ਮਾਡਲ ਆ ਜੀ, ਹਰਿਆਣਾ ਨੰਬਰ ਆ, ਐਚ ਆਰ ਤੇਈ ਟੋਹਾਣੇ ਦਾ ਨੰਬਰ ਆ ਜੀ।
ਠੀਕ ਹੈ ਜੀ, ਠੀਕ ਹੈ ਜੀ। ਟਾਹਣੇ ਦਾ
ਹਾਂ, ਸੱਤ ਸੌ ਛਿਆਸੀ ਟਰੈਕਟਰ ਦਾ ਨੰਬਰ ਆਗਾ।
ਸੱਤ ਸੌ ਛਿਆਸੀ।
ਹਾਂਜੀ ਹਾਂਜੀ।
ਠੀਕ ਹੈ, ਨੰਬਰ ਵੀ ਲੱਕੀ ਹੈ।
ਹਾਂ, ਨੰਬਰ ਵੀ ਲੱਕੀ ਹੈ ਜੀ।
ਠੀਕ ਹੈ,
ਮਗਰਲੇ ਟਾਇਰ ਹੈਗੇ ਹੈਗੇ ਸੱਠ ਪੈਂਹਠ ਪੈਸੇ, ਮੂਹਰਲੇ ਹੈਗੇ ਆ ਅੱਸੀ ਪੈਸੇ ਟਾਇਰ।
ਠੀਕ ਹੈ ਜੀ,
ਪੂਰਾ ਚੰਗਾ ਟਰੈਕਟਰ ਹੈ ਇੰਜਨ ਗੇਅਰ ਦਾ ਜੀ।
ਠੀਕ ਹੈ, ਠੀਕ ਹੈ ਜੀ,
ਹਾਂ, ਟਰੈਕਟਰ ਬਾਹ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ।
ਠੀਕ ਹੈ ਜੀ,
ਹਾਂਜੀ, ਪੰਦਰਾਂ ਵੀਹ ਕਿੱਲਿਆਂ ਦੀ ਵਾਹੀ ਦੇ ਚੱਲਿਆ, ਕੋਈ ਐ ਕਿਸੇ ਪਾਸੇ ਟੁੱਟ ਭੱਜ ਨਹੀਂ ਟਰੈਕਟਰ ਦੇ।
ਠੀਕ ਹੈ ਜੀ,
ਹਾਂ, ਮਗਰਾੜ ਮੂੰਹ ਰੀਜਨਲ ਪਏ ਆ ਪੂਰੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਮਗਰਾਟ ਮਗਰੂਟ ਰੇਣ ਨਾਲ ਪਿਆ ਬਾਈ, ਕੋਈ ਟੁੱਟ ਭੱਜ ਨਹੀਂ ਟਰੈਕਟਰ ਦੀ। ਪੰਦਰਾਂ ਕਿੱਲਿਆਂ ਦੀ ਵਾਹੀ ਤੇ ਚੱਲਿਆ ਬਾਈ ਕਹਿੰਦਾ, ਘਰੂ ਟਰੈਕਟਰ ਹੈ ਤੇ ਟਰੈਕਟਰ ਤੁਸੀਂ ਦੇਖ ਸਕਦੇ ਹੋ। ਤੇ ਮਾਡਲ ਇਹ ਕਿੰਨੇ ਆ ਗਿਆ ਸੀ?
ਮਾਡਲ ਉੱਨੀ ਸੌ ਉਨਾਨਵੇਂ ਹੈ ਜੀ, ਰੇਟ ਹੈਗਾ ਇੱਕ ਲੱਖ ਪੈਂਤੀ ਹਜ਼ਾਰ ਜੀ।
ਤੇ ਰੇਟ ਮੌਕੇ ਦਾ
ਮੌਕੇ ਤੇ ਜਿਹੜਾ ਤੁਹਾਡੀ ਕੋਈ ਵੀਡੀਓ ਦੇਖ ਕੇ ਉਹ ਸਵਾ ਲੱਖ ਦਾ ਟਰੈਕਟਰ ਦੇ ਦੇ, ਇੱਕ ਲੱਖ ਪੱਚੀ ਹਜ਼ਾਰ ਦਾ ਦੇ ਦਿਆਂਗੇ ਜੀ।
ਇੱਕ ਲੱਖ ਪੱਚੀ ਹਜ਼ਾਰ ਦਾ ਟਰੈਕਟਰ ਮਿੱਤਰੋ ਇਹ ਮੌਕੇ ਤੇ ਬਣੂਗਾ। ਟਰੈਕਟਰ ਚੈੱਕ ਕਰ ਸਕਦੇ ਹੋ, ਛਤਰੀ ਹੈਗੀ ਇਹਦੇ ਨਾਲ,
ਛਤਰੀ ਹੈ ਨਹੀਂ, ਡੰਡਾ ਫੱਟੀ ਸਾਰਾ ਸਮਾਨ ਨਾਲ ਆ ਜੀ,
ਬਾਕੀ ਸਾਰਾ ਸਮਾਨ ਨਾਲ ਹੈ, ਇਕੱਲੀ ਛਤਰੀ ਨਹੀਂ।
ਛਤਰੀ ਹੈ ਨਹੀਂ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ। ਪੈਂਤੀ ਦਾ ਆ ਗਿਆ ਸੋਨਾਲੀਕਾ, ਦੱਸੀ ਬਾਈ।
ਇਹ ਦੋ ਹਜ਼ਾਰ ਦੋ ਹਜ਼ਾਰ ਚਾਰ ਮਾਡਲ ਆ ਜੀ, ਡਬਲ ਕਲੱਚ ਆ, ਛੇ ਝਰੀ ਆ ਜੀ।
ਠੀਕ ਹੈ ਜੀ, ਠੀਕ ਹੈ ਜੀ,
ਹਾਂ, ਟਾਇਰ ਹੈਗੇ ਆ ਚਾਰੇ ਅੱਸੀ ਪਚਾਸੀ ਪੈਸੇ, ਪੂਰਾ ਚੰਗਾ ਇੰਜਨ ਗੇਅਰ ਦਾ ਟਰੈਕਟਰ ਹੈ ਜੀ, ਭਾਵੇਂ ਵਾਹ ਕੇ ਲਿਜਾ ਸਕਦਾ ਅਗਲਾ।
ਠੀਕ ਹੈ ਜੀ, ਠੀਕ, ਬਾਹ ਕੇ ਜਾ ਸਕਦਾ।
ਹਾਂਜੀ ਹਾਂਜੀ।
ਠੀਕ ਹੈ ਜੀ,
ਪੰਜਾਬ ਨੰਬਰ ਆ ਗਿਆ ਗਿੱਦੜਬਾਹੇ ਦਾ।
ਠੀਕ ਹੈ ਜੀ।
ਹਾਂਜੀ, ਮਗਰਾੜ ਨਵੇਂ ਲੱਗੇ ਹੋਏ ਆ, ਉਹ ਹੋਰ ਸਾਰਾ ਰੀਜਨਲ ਆ ਜੀ।
ਮਗਰਾਟ ਨਵੇਂ ਲੱਗੇ ਨੇ, ਹੋਰ ਸਾਰਾ ਰੇਨ ਵਾਲਾ ਬਾਈ। ਮਗਰਾਟ ਬਾਈ ਨੇ ਦੱਸਤੇ, ਮਗਰਾਟ ਨਵੇਂ ਲੱਗੇ ਹੋਏ ਨੇ। ਤੇ ਟਰੈਕਟਰ ਤੁਸੀਂ ਦੇਖ ਸਕਦੇ ਹੋ ਬਾਈ, ਸਕਰੀਨ ਤੇ ਆ ਤੁਹਾਡੀ ਤੇ, ਤੇ ਸਿੰਪਲ ਕੱਪੜੇ ਵਾਲੀ ਛਤਰੀ ਹੈ।
ਹਾਂਜੀ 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 ਹਾਂਜੀ।
ਤੇ ਮਾਡਲ ਇਹ ਆ ਗਿਆ ਸੀ
ਮਾਡਲ ਦੋ ਹਜ਼ਾਰ ਚਾਰ ਆ ਜੀ, ਰੇਟ ਦੋ ਲੱਖ ਪੈਂਤੀ ਹਜ਼ਾਰ ਆ ਜੀ, ਮੌਕੇ ਤੇ ਦੋ ਲੱਖ ਵੀਹ ਹਜ਼ਾਰ ਦਾ ਦੇ ਦਿਆਂਗੇ ਜੀ।
ਰੇਟ? ਹਾਂਜੀ, ਦੋ ਲੱਖ ਵੀਹ ਹਜ਼ਾਰ ਦਾ ਟਰੈਕਟਰ ਮੌਕੇ ਤੇ ਮਿੱਤਰੋ ਇਹ ਬਣੂਗਾ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਸਾਰਾ ਬਾਈ ਕਹਿੰਦਾ ਰੇਨ ਵਾਲਾ, ਇਕੱਲੇ ਮਗਰਿਆਟ ਟਰੈਕਟਰ ਦੇ ਲੱਗੇ ਹੋਏ ਨੇ।
ਹਾਂਜੀ
ਤੇ ਮੂਹਰੇ ਆ ਗਿਆ ਐਨ ਸੀ ਆਸਾ ਸੁਪਰ ਪਲੱਸ ਵਾਲਾ ਪਾਵਰ।
ਹਾਂਜੀ ਹਾਂ ਹਾਂਜੀ। ਇਹ ਦੋ ਹਜ਼ਾਰ ਚੌਵੀ ਮਾਡਲ ਆ ਜੀ, ਪੰਜਵੇਂ ਮਹੀਨੇ ਦਾ ਨਵਾਂ ਨਿਕਲਿਆ ਜੀ।
ਤੇ ਠੀਕ ਹੈ ਜੀ,
ਟਰੈਕਟਰ ਦੀ ਕੰਡੀਸ਼ਨ ਜਮਾਂ ਨਵੇਂ ਵਰਗੀ ਪਈ ਹੈ ਜੀ।
ਠੀਕ ਹੈ ਜੀ। ਇਹ ਤਾਂ ਚੱਲੇ ਕੁਛ ਘੰਟੇ ਹੋਣਾ,
ਇੱਕ ਸੌ ਹਾਂ ਇੱਕ ਸੌ ਅੱਸੀ ਘੰਟੇ ਚੱਲਿਆ ਜੀ ਰੀਜਨਲ ਜਨ।
ਇੱਕ ਸੌ ਅੱਸੀ ਘੰਟੇ ਚੱਲਿਆ ਮਿੱਤਰੋ।
ਹਾਂਜੀ ਹਾਂਜੀ ਹਾਂਜੀ
ਤੇ ਟਾਇਰ ਤਾਂ ਬਿਲਕੁਲ ਰਪੀ ਪਏ ਨੇ ਹਜੇ।
ਹਾਂਜੀ ਹਾਂਜੀ ਨਵੇਂ ਪਏ ਆ ਜੀ, ਟਰੈਕਟਰ ਹੀ ਨਵਾਂ ਪਿਆ ਬਾਕੀ ਜੀ।
ਹਾਂ, ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ।
ਹਾਂ, ਸੁਪਰ ਪਲੱਸ ਮਾਡਲ ਆ ਗਿਆ, ਪਾਵਰ ਸਟੀਅਰਿੰਗ ਆ ਗਿਆ ਜੀ ਇਹ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹਾਰ ਪਾਇਆ ਪਿਆ, ਕੱਲੀ ਫੁਲਕਾਰੀ ਦੀ ਜ਼ਰੂਰਤ ਹੈ।
ਹਾਂ, ਬਠਿੰਡਾ ਨੰਬਰ ਆ, ਕਲੀਅਰ ਆ ਟਰੈਕਟਰ ਜੀ।
ਕਲੀਅਰ ਹੈ।
ਹਾਂਜੀ ਹਾਂਜੀ।
ਠੀਕ ਹੈ। ਤੇ ਪੂਰਾ ਚੰਗਾ ਟਰੈਕਟਰ ਆ ਬਾਈ ਕਹਿੰਦਾ।
ਹਾਂ, ਪੂਰਾ ਪੂਰਾ ਚੰਗਾ ਟਰੈਕਟਰ ਆ ਜੀ। ਹਾਂਜੀ ਹਾਂਜੀ।
ਤੇ ਸਿੰਪਲ ਕੱਪੜੇ ਵਾਲੀ ਛਤਰੀ ਹੈ ਤੇ ਮਾਡਲ ਇਹ ਤੇ ਚੌਵੀ ਆ ਗਿਆ ਤੇ ਰੇਟ
ਹਾਂਜੀ, ਰੇਟ ਹੈਗਾ ਚਾਰ ਲੱਖ ਦਸ ਹਜ਼ਾਰ ਜੀ।
ਤੇ ਮੌਕੇ ਦਾ
ਮੌਕੇ ਤੇ ਤਿੰਨ ਲੱਖ ਪਚਾਨਵੇਂ ਹਜ਼ਾਰ ਦਾ ਦੇ ਦਿਆਂ ਜਿਹੜਾ ਤੁਹਾਡੀ ਵੀਡੀਓ ਵੇਖ ਕੇ ਆਊਗਾ ਜੀ।
ਜੇ ਕੋਈ ਵੀਡੀਓ ਦੇਖ ਕੇ ਆਉਂਦਾ ਮਿੱਤਰੋ, ਤਿੰਨ ਲੱਖ ਪਚਾਨਵੇਂ ਹਜ਼ਾਰ ਦਾ ਟਰੈਕਟਰ ਮੌਕੇ ਤੇ ਇਹ ਬਣੂ।
ਹਾਂਜੀ ਹਾਂਜੀ,
ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਸੋਹਣਾ।
ਤਿੰਨ ਲੱਖ ਚਾਲੀ ਹਜ਼ਾਰ ਦਾ ਲੋਨ ਵੀ ਕਰਾ ਦਿਆਂਗੇ ਜੀ।
ਤਿੰਨ ਲੱਖ ਚਾਲੀ ਹਜ਼ਾਰ ਦਾ ਲੋਨ ਵੀ ਹੋ ਜੂ, ਤਿੰਨ ਲੱਖ ਚਾਲੀ ਹਜ਼ਾਰ ਦਾ ਲੋਨ ਵੀ ਹੋ ਜੂ ਮਿੱਤਰੋ।
ਹਾਂਜੀ ਹਾਂਜੀ, ਹਾਂ,
ਤੇ ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ ਕਰਾਂ। ਮੂਰੇ ਆ ਗਿਆ ਐਸ ਬਾਈ ਤਿੰਨ ਸੌ ਪੰਜਾਹ ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਸਾਊਂਡ ਸਿਸਟਮ ਲੱਗਿਆ ਹੋਇਆ, ਵਿੱਚ ਹੀ ਜਾਊਗਾ। ਟਾਇਰਾਂ ਟੂਰਾਂ ਦੀ ਗੱਲ ਕਰੀਏ,
ਟਾਇਰ ਹੈਗੇ ਆ ਪੰਤਾਲੀ ਕੇ ਪੈਸੇ ਟਾਇਰ ਆ ਜੀ ਚਾਰੇ।
ਠੀਕ ਹੈ, ਪੰਤਾਲੀ ਕੁ ਪੈਸੇ ਚਾਰੇ ਟਾਇਰ ਨੇ, ਸਾਦੀ ਕਟਾਈ ਚ ਹੈ।
ਹਰਿਆਣਾ ਨੰਬਰ ਹੈ ਜੀ, ਦੋ ਹਜ਼ਾਰ ਬਾਰਾਂ ਮਾਡਲ ਹੈ,
ਹਰਿਆਣਾ ਨੰਬਰ ਹੈ, ਦੋ ਹਜ਼ਾਰ ਬਾਰਾਂ ਮਾਡਲ ਆ ਗਿਆ
ਰੇਟ ਹੈਗਾ ਇੱਕ ਲੱਖ ਪਚਾਨਵੇਂ ਹਜ਼ਾਰ ਜੀ।
ਤੇ ਮੌਕੇ ਤੇ
ਮੌਕੇ ਤੇ ਇੱਕ ਲੱਖ ਪਝੱਤਰ ਹਜ਼ਾਰ ਦਾ ਰੇਟਰ ਬਣ ਜੂਗਾ ਜੀ।
ਮੌਕੇ ਤੇ ਇੱਕ ਲੱਖ ਪਝੱਤਰ ਹਜ਼ਾਰ ਦਾ ਟਰੈਕਟਰ ਮਿੱਤਰੋ ਬਣੂਗਾ। ਆਲ ਰੇਜ ਨਾਲ ਹੈ, ਆਲ ਰੇਜ ਨਾਲ ਹੈ ਬਾਈ।
ਹਾਂ, ਆਲ ਓਰੀਜਨਲ ਆ ਜੀ।
ਟਰੈਕਟਰ ਦੇਖ ਸਕਦੇ ਹੋ, ਚੰਗਾ ਟਰੈਕਟਰ ਹੈ। ਤੇ ਆਜੋ ਬਾਈ ਨਾਲ ਕਰਦੇ ਆ ਗੱਲ ਹੁਣ। ਬਾਈ ਇਸ ਤੋਂ ਇਲਾਵਾ ਕਿੱਥੇ ਖੜਾਉਣਾ ਟਰੈਕਟਰ?
ਟਰੈਕਟਰ ਆਪਣੇ ਤਲਵੰਡੀ ਸਾਬੋ ਹੁੰਦੇ ਆ ਜੀ ਮੇਨ।
ਠੀਕ
ਆਪਣਾ ਪਿੰਡ ਹੈਗਾ ਸੰਗਤ ਖੁਰਦ।
ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਨਾਲ ਹੀ ਹੈ ਤਲਵੰਡੀ ਸਾਬੋ ਤੋਂ ਨਾਲ ਪੰਜ ਕਿਲੋਮੀਟਰ ਦੂਰੀ ਤੇ ਹੈ ਜੀ।
ਇਹ ਕਿੱਥੇ ਜੇ ਪੈ ਜਾਂਦਾ ਜੀ? ਠੀਕ ਹੈ,
ਹਾਂਜੀ, ਟਰੈਕਟਰ ਇੱਕ ਦੋ ਆਪਣੇ ਕੋਲ ਘਰੇ ਵੀ ਖੜੇ ਆ, ਪੂਰੇ ਚੰਗੇ ਟਰੈਕਟਰ ਹੁੰਦੇ ਆ ਜੀ।
ਠੀਕ ਹੈ ਜੀ,
ਹਾਂ, ਵੱਧ ਤੋਂ ਵੱਧ ਪੰਜਾਬ ਨੰਬਰ ਹੀ ਹੁੰਦੇ ਆ, ਇੱਕ ਦੋ ਹਰਿਆਣਾ ਨੰਬਰ ਵੀ ਹੁੰਦੇ ਆ, ਚੰਗੇ ਟਰੈਕਟਰ ਹੁੰਦੇ ਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਮੋਬਾਈਲ ਨੰਬਰ ਕਿੰਨਾ ਬਾਈ ਜੀ?
ਇਕਿਆਸੀ ਨੌ ਸੌ ਅਠਾਸੀ ਪੰਦਰਾਂ ਪੰਜ ਸੌ ਤਿਰਾਸੀ ਜੀ, ਇਕਿਆਸੀ ਨੌ ਸੌ ਅਠਾਸੀ ਪੰਦਰਾਂ ਪੰਜ ਸੌ ਤਿਰਾਸੀ ਜੀ।
ਰਿਪੀਟ ਕਰਿਓ। ਧੰਨਵਾਦ ਬਾਈ ਜੀ।
ਧੰਨਵਾਦ।
ਇਹ ਬਾਈ ਦਾ ਮੋਬਾਈਲ ਨੰਬਰ ਹੈ, ਕਰਕੇ ਕੰਟੈਕਟ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਜੇ ਵੀਡੀਓ ਚੰਗੀ ਲੱਗ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ ਜੀ।